ਉਹ ਫਿਰ ਆਈਡੀਆਂ ਸਾਰੀਆਂ ਦੇਖਣ ਦੇ ਬਾਬੇ ਹੈਗੇ ਨਾ।
ਹਾਂਜੀ।
ਚਲੋ।
ਕੀ ਲੱਗਦਾ ਕੀ ਹੈ ਜੀ, ਕੁਝ ਮਿੰਟਾਂ ਬਾਅਦ ਹੀ ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆਉਣਗੇ?
ਦੇਖੋ, ਸੱਚ ਦੀ ਜਿਹੜੀ ਜਿੱਤ ਆ, ਉਹ ਥੋੜਾ ਜਿਹਾ ਟਾਈਮ ਲੱਗਦਾ ਹੈ। ਸਾਰੀ ਸਰਕਾਰ ਲੱਗੀ ਹੋਵੇ, ਇੱਕੋ ਹੀ ਕੰਮ ਦਿਨ ਰਾਤ ਵਿਕਾਸ ਦੀ ਗੱਲ ਨਾ ਕਰਦੀ ਹੋਵੇ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਅੰਦਰ ਰੱਖਣਾ ਹੈ, ਅੰਦਰ ਰੱਖਣਾ ਹੈ, ਅੰਦਰ ਰੱਖਣਾ ਹੈ। ਰਾਤ ਨੂੰ ਸੁਪਨਾ ਵੀ ਸ਼ਾਇਦ ਭਗਵੰਤ ਮਾਨ ਤੇ ਜਿਹੜੇ ਉਹਦੇ ਨਾਲ ਦੇ ਚੇਲੇ ਕੇਜਰੀਵਾਲ ਨੂੰ ਇੱਕੋ ਹੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਹਿ ਕੇ ਕਿ ਨਸ਼ੇ ਦੇ ਵਿੱਚ ਨਸ਼ਾ, ਨਸ਼ਾ, ਨਸ਼ਾ ਕਹਿ ਕੇ ਅੱਜ ਹਰ ਪੰਜਾਬੀ ਸਮਝਦਾ, ਝੂਠ ਜਿਹੜੀ ਹੈ ਮੀਡੀਆ ਦੇ ਜ਼ਰੀਏ ਹਰ ਗੱਲ ਸਾਹਮਣੇ ਆ ਜਾਂਦੀ ਹੈ ਤੇ ਚਲਾਨ ਜਿਹੜੀ ਜਾਇਦਾਦ ਦਾ ਦਿੱਤਾ ਉਹ ਦਿੱਤਾ ਤੇ ਤੁਹਾਡੇ ਸਾਹਮਣੇ ਹੈ। ਅੱਜ ਜਿੱਤ ਹੋਈ, ਸੁਪਰੀਮ ਕੋਰਟ ਨੇ ਜਿਹੜੀ ਉਹਨਾਂ ਦੀ ਜ਼ਮਾਨਤ ਦਿੱਤੀ ਹੈ। ਤੁਸੀਂ ਥੋੜੇ ਦਿਨਾਂ ਟਾਈਮ, ਘੰਟੇ ਅੱਧੇ ਘੰਟੇ ਬਾਅਦ ਤੁਸੀਂ ਦੇਖਿਓ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਉਹੀ ਮੁੱਛ ਨੂੰ ਵੱਟ ਅੱਜ ਫਿਰ, ਕਿਉਂਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਲੱਗਦਾ ਪੈਗ ਦੇਸੀ ਦੇ ਲਾ ਲਏ ਹੋਣਗੇ ਦੋ ਤਿੰਨ ਸਵੇਰੇ, ਤੇ ਇਹਦਾ ਇਹ ਹਾਲ ਹੋਣਾ ਜਿੱਥੇ ਇਹਨਾਂ ਨੇ ਲੋਕਾਂ ਨੇ ਇਹਨੂੰ ਭਜਾਣਾ ਹੀ ਭਜਾਣਾ, ਇਹਦੀ ਘਰ ਵਾਲੀ ਵੀ ਭਾਜੂਗੀ। ਤੁਹਾਨੂੰ ਮੈਂ ਇਹ ਦੱਸਦਾ, ਹਰ ਚੀਜ਼ ਦਾ ਆਪਾਂ ਪੰਜਾਬੀ ਆ, ਪੰਜਾਬ 'ਚ ਵੱਸਦੇ ਆ, ਪੰਜਾਬ ਦੀ ਗੱਲ ਕਰਦੇ ਆ, ਸੱਭਿਆਚਾਰ ਦੀ ਗੱਲ ਕਰਦੇ ਆ, ਇੰਨਾ ਧੱਕਾ ਜਾਂ ਇੰਨਾ ਨਹੀਂ ਹੁੰਦਾ ਕਿ ਮਤਲਬ ਕਿਸੇ ਦੇ ਬੰਦੇ ਦੇ ਮਗਰ ਹੀ ਪੈ ਜਾਓ ਬਿਨਾਂ ਵਜ੍ਹਾ ਝੂਠੇ ਪਰਚੇ। ਸਰਕਾਰਾਂ ਨੇ ਇੰਨੀ ਤੱਕ ਨਹੀਂ ਜਾਂਦੇ ਜਿੰਨੀ ਤੱਕ ਇਹ ਗਏ ਨੇ, ਕਿਉਂਕਿ ਇਹ ਇੱਕ ਬਦਲਾਅ ਦੇ ਵਿੱਚ ਲੋਕਾਂ ਨੇ ਇੱਕ ਫੈਸਲਾ ਕਰਕੇ ਸਰਕਾਰ ਬਣਾਤੀ, ਪਰ ਇਹ ਉਸ ਲਾਇਕ ਨਹੀਂ ਸੀ।
ਮੁੱਖ ਮੰਤਰੀ ਸਾਹਿਬ ਨੇ ਇੱਕ ਟਵੀਟ ਵੀ ਕੀਤਾ, ਤੰਜ ਕੱਸਿਆ।
ਚਲੋ, ਮੁੱਖ ਮੰਤਰੀ ਤਾਂ ਤੁਹਾਨੂੰ ਪਤਾ ਜੀ, ਚੁਟਕਲੇ, ਗੱਲਾਂ ਬਾਤਾਂ, ਉਹਦੇ ਤੋਂ ਬਿਨਾਂ ਇਹਨੂੰ ਕੋਈ ਕੰਮ ਨਹੀਂ ਹੈ ਜੀ। ਕੋਈ ਬੰਦਾ ਕੋਈ ਸੰਤਾ ਮਿਲਣ ਗਿਆ ਤਾਂ ਕੋਈ ਕਿਸੇ ਨੂੰ ਪਰਸਨਲ, ਹਰ ਬੰਦਾ ਆਪਦੀ ਅਧਿਕਾਰ ਹੈ ਇੰਡੀਆ 'ਚ, ਕਿਸੇ ਨੂੰ ਮਿਲ ਵੀ ਸਕਦਾ, ਗੱਲ ਵੀ ਕਰ ਸਕਦਾ, ਪਰ ਤੁਹਾਡੇ ਸਾਹਮਣੇ ਹੈ, ਉਹਦਾ ਤਾਂ ਉਹੀ ਤੰਤ, ਉਹੀ ਗੱਲਾਂ ਹੁਣ ਸ਼ਾਮੀ ਫਿਰ ਕਰੇਗਾ ਜੀ। ਇਹ ਕਿਹੜਾ ਚ ਕਲੀਨ ਚਿੱਟ ਮਿਲ ਗਈ? ਇਹਨੂੰ ਪੁੱਛੋ ਵੀ ਕਿ ਜਿੰਦੀ ਤੁਸੀਂ ਰੋਜ਼ ਸਿਸੋਦੀਆ ਦੀ ਗੱਲ ਕਰਦੇ ਆ, ਕੇਜਰੀਵਾਲ ਕਰਦਾ, ਉਹਨਾਂ ਨੂੰ ਕਲੀਨ ਚਿੱਟ ਮਿਲ ਗਈ? ਉਹਨਾਂ ਨੇ ਕੋਰਟ ਨੇ ਕਰਕੇ ਭੇਜਿਆ, ਆਏ ਤਾਂ ਉਹ ਵੀ ਜ਼ਮਾਨਤ ਤੇ ਨੇ। ਜਿੰਨੇ ਦਿੱਲੀ 'ਚ ਸਾਰੇ ਡਾਕੂ ਅੰਦਰ ਡੱਕੇ ਨੇ, ਉਹ ਸਾਰੇ ਪੰਜਾਬ ਕੰਨੀ ਤੁਰ ਪਏ, ਜਿਨ੍ਹਾਂ ਨੂੰ ਅੱਜ ਦਿੱਲੀ ਨੇ ਨਕਾਰ ਕੇ ਭੇਜਿਆ। ਅੱਜ ਜਿਹੜੇ ਪੰਜਾਬ ਆਪਾਂ ਅਣਖ ਨਾਲ ਜਿਉਂਦੇ ਆ, ਪੰਜਾਬੀ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਸਿਰ ਤੇ ਪੱਗ ਬੰਨ੍ਹ ਕੇ, ਔਰ ਉਹ ਦਿੱਲੀ ਵਾਲਿਆਂ ਦੇ ਸਾਨੂੰ ਇਹਨਾਂ ਨੇ ਗੁਲਾਮ ਬਣਾਤਾ ਮੁੱਖ ਮੰਤਰੀ ਨੇ। ਇਹ ਪੰਜਾਬ ਵਾਲੇ ਕਦੇ ਪੰਜਾਬ ਬਰਦਾਸ਼ਤ ਨਹੀਂ ਕਰੇਗਾ। ਤੁਹਾਡੇ ਸਾਹਮਣੇ ਤੁਸੀਂ ਉਹ ਪਿੱਛੇ ਦੇਖੋ।
ਉਹ ਫਿਰ ਆਈਡੀਆਂ ਸਾਰੀਆਂ ਦੇਖਣ ਦੇ ਬਾਬੇ ਹੈਗੇ ਨਾ।
ਹਾਂਜੀ।
ਚਲੋ।
ਕੀ ਲੱਗਦਾ ਕੀ ਹੈ ਜੀ, ਕੁਝ ਮਿੰਟਾਂ ਬਾਅਦ ਹੀ ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆਉਣਗੇ?
ਦੇਖੋ, ਸੱਚ ਦੀ ਜਿਹੜੀ ਜਿੱਤ ਆ, ਉਹ ਥੋੜਾ ਜਿਹਾ ਟਾਈਮ ਲੱਗਦਾ ਹੈ। ਸਾਰੀ ਸਰਕਾਰ ਲੱਗੀ ਹੋਵੇ, ਇੱਕੋ ਹੀ ਕੰਮ ਦਿਨ ਰਾਤ ਵਿਕਾਸ ਦੀ ਗੱਲ ਨਾ ਕਰਦੀ ਹੋਵੇ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਅੰਦਰ ਰੱਖਣਾ ਹੈ, ਅੰਦਰ ਰੱਖਣਾ ਹੈ, ਅੰਦਰ ਰੱਖਣਾ ਹੈ। ਰਾਤ ਨੂੰ ਸੁਪਨਾ ਵੀ ਸ਼ਾਇਦ ਭਗਵੰਤ ਮਾਨ ਤੇ ਜਿਹੜੇ ਉਹਦੇ ਨਾਲ ਦੇ ਚੇਲੇ ਕੇਜਰੀਵਾਲ ਨੂੰ ਇੱਕੋ ਹੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਹਿ ਕੇ ਕਿ ਨਸ਼ੇ ਦੇ ਵਿੱਚ ਨਸ਼ਾ, ਨਸ਼ਾ, ਨਸ਼ਾ ਕਹਿ ਕੇ ਅੱਜ ਹਰ ਪੰਜਾਬੀ ਸਮਝਦਾ, ਝੂਠ ਜਿਹੜੀ ਹੈ ਮੀਡੀਆ ਦੇ ਜ਼ਰੀਏ ਹਰ ਗੱਲ ਸਾਹਮਣੇ ਆ ਜਾਂਦੀ ਹੈ ਤੇ ਚਲਾਨ ਜਿਹੜੀ ਜਾਇਦਾਦ ਦਾ ਦਿੱਤਾ, ਉਹ ਦਿੱਤਾ ਤੇ ਤੁਹਾਡੇ ਸਾਹਮਣੇ ਹੈ ਅੱਜ ਜਿੱਤ ਹੋਈ। ਸੁਪਰੀਮ ਕੋਰਟ ਨੇ ਜਿਹੜੇ ਉਹਨਾਂ ਦੀ ਜ਼ਮਾਨਤ ਦਿੱਤੀ ਹੈ। ਤੁਸੀਂ ਥੋੜੇ ਦਿਨਾਂ ਟਾਈਮ, ਘੰਟੇ ਅੱਧੇ ਘੰਟੇ ਬਾਅਦ ਤੁਸੀਂ ਦੇਖਿਓ, ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਉਹੀ ਮੁੱਛ ਨੂੰ ਵੱਟ ਅੱਜ ਫਿਰ, ਕਿਉਂਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਲੱਗਦਾ ਪੈਗ ਦੇਸੀ ਦੇ ਲਾ ਲਏ ਹੋਣਗੇ ਦੋ ਤਿੰਨ ਸਵੇਰੇ, ਤੇ ਇਹਦਾ ਇਹ ਹਾਲ ਹੋਣਾ ਜਿੱਥੇ ਇਹਨਾਂ ਨੇ ਲੋਕਾਂ ਨੇ ਇਹਨੂੰ ਭਜਾਣਾ ਹੀ ਭਜਾਣਾ, ਇਹਦੀ ਘਰ ਵਾਲੀ ਵੀ ਭਾਜੂਗੀ। ਤੁਹਾਨੂੰ ਮੈਂ ਇਹ ਦੱਸਦਾ, ਹਰ ਚੀਜ਼ ਦਾ ਆਪਾਂ ਪੰਜਾਬੀ ਆ, ਪੰਜਾਬ 'ਚ ਵੱਸਦੇ ਆ, ਪੰਜਾਬ ਦੀ ਗੱਲ ਕਰਦੇ ਆ, ਸੱਭਿਆਚਾਰ ਦੀ ਗੱਲ ਕਰਦੇ ਆ। ਇੰਨਾ ਧੱਕਾ ਜਾਂ ਇੰਨਾ ਨਹੀਂ ਹੁੰਦਾ ਕਿ ਮਤਲਬ ਕਿਸੇ ਦੇ ਬੰਦੇ ਦੇ ਮਗਰ ਹੀ ਪੈ ਜਾਓ ਬਿਨਾਂ ਵਜ੍ਹਾ ਝੂਠੇ ਪਰਚੇ। ਸਰਕਾਰਾਂ ਨੇ ਇੰਨੀ ਤੱਕ ਨਹੀਂ ਜਾਂਦੇ ਜਿੰਨੀ ਤੱਕ ਇਹ ਗਏ ਨੇ, ਕਿਉਂਕਿ ਇਹ ਇੱਕ ਬਦਲਾਅ ਦੇ ਵਿੱਚ ਲੋਕਾਂ ਨੇ ਇੱਕ ਫੈਸਲਾ ਕਰਕੇ ਸਰਕਾਰ ਬਣਾਤੀ, ਪਰ ਇਹ ਉਸ ਲਾਇਕ ਨਹੀਂ ਸੀ।